ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਕੇਂਦਰੀ ਜੇਲ੍ਹ ਦੇ ਬਾਹਰ ਸ਼੍ਰੌਮਣੀ ਅਕਾਲੀ ਦਲ(ਅੰਮ੍ਰਿਤਸਰ), ਹੋਰ ਵੀ ਸਾਰੇ ਸਿੰਘ, ਬਾਪੂ ਗੁਰ ਗੁਰਚਰਨ ਸਿੰਘ ਜੀ, ਹਵਾਰਾ ਸਾਹਿਬ ਦੇ ਪਿਤਾ ਜੀ, ਕਸ਼ਮੀਰੀ ਸਾਹਿਬ, ਸਾਰੇ ਅਸੀਂ ਆਏ ਹੋਏ ਹਾਂ। ਉਹਦਾ ਕਾਰਨ ਇਹ ਹੈ ਕਿ ਕੱਲ੍ਹ ਦੀ ਸਿਰਫ ਖਬਰ ਹੀ ਆ ਰਹੀ ਹੈ। ਜਿਹੜੇ ਚੈਨਲ ਨੇ ਉਹ ਤਾਂ ਆਪਣੇ ਤੌਰ ਤੇ ਖਬਰਾਂ ਲਾ ਰਹੇ ਨੇ। ਹੁਣ ਅਸੀਂ ਕੱਲ੍ਹ ਵੀ ਇੱਥੇ ਬੈਠੇ ਰਹੇ, ਅੱਜ ਵੀ ਬੈਠੇ ਰਹੇ। ਸਨੀ ਜੀ ਦਾ ਭਰਾ ਹਰਦੀਪ ਮੁੰਡਾ ਕਦੇ ਜੇਲ੍ਹ ਆਉਂਦਾ ਹੈ, ਕਦੇ ਕੋਰਟ ਜਾਂਦਾ ਹੈ। ਸਾਡੀ ਇੱਕੋ ਹੀ ਮੰਗ ਹੈ, ਕੋਈ ਝਗੜਾ ਅੰਦਰ ਹੋਇਆ ਸਾਨੂੰ ਸਪਸ਼ਟ ਦੱਸ ਦਿਓ। ਹਜੇ ਤੱਕ ਅਧਿਕਾਰਤ ਤੌਰ ਤੇ ਕੋਈ ਸਾਨੂੰ ਦੱਸਿਆ ਨਹੀਂ ਗਿਆ। ਅਸੀਂ ਵੀ ਆਪਣੇ ਘਰ ਚਲ ਜਾਈਏ, ਸਾਨੂੰ ਕੋਈ ਸ਼ੌਂਕ ਤਾਂ ਹੈ ਨਹੀਂ, ਪਰ ਇਹ ਜ਼ਰੂਰ ਹੈ ਵੀ ਜੇ ਸਾਡਾ ਨੌਜਵਾਨ ਠੀਕ ਠਾਕ ਹੈ ਤਾਂ ਦੋ ਮਿੰਟ ਉਹਦੇ ਵਕੀਲ ਰਾਹੀਂ ਉਹਦੇ ਭਰਾ ਨਾਲ ਮਿਲਾਉਣ 'ਚ ਕੀ ਹਰਜ ਹੋ ਸਕਦਾ ਹੈ?
ਹਾਂਜੀ।
ਸਾਡੇ ਇਹ ਸਮਝ ਨਹੀਂ ਆ ਰਿਹਾ, ਜਿਸ ਤੋਂ ਸ਼ੰਕੇ ਵੱਧਦੇ ਨੇ। ਸਾਨੂੰ ਇਹ ਸ਼ੰਕਾ ਹੋ ਰਿਹਾ ਹੈ ਵੀ ਕਿਤੇ ਇਹਦੀ ਵੀ ਕੁਲਤਮਾ ਤੋੜਤੀ ਹੋਵੇ। ਜੇ ਉਹ ਨਹੀਂ ਮਿਲਾਉਣਗੇ ਤਾਂ ਸ਼ੰਕੇ ਵਧਣਗੇ, ਜੇ ਮਿਲਾ ਦੇਣਗੇ ਗੱਲ ਖਤਮ ਹੋ ਜਾਊਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਸਾਡਾ ਹੁਣ ਅਸੀਂ ਇੱਥੇ ਬੈਠੇ ਹਾਂ, ਚਲੋ ਅਸੀਂ ਤਾਂ ਬੈਠੇ ਹੀ ਰਹਿਣਾ, ਕਿਉਂਕਿ ਉਹ ਜਿਹੜਾ ਸਨੀ ਮੁੰਡਾ ਸੰਦੀਪ ਸਿੰਘ ਹੈ, ਉਹ ਸਿੱਖਾਂ ਲਈ ਕੌਮੀ ਬੰਦਾ ਹੈ।
ਹਾਂਜੀ ਹਾਂਜੀ।
ਉਹਨੇ ਜੋ ਪਹਿਲਾਂ ਸੇਵਾ ਖੱਟੀ ਹੈ, ਉਹ ਵੀ ਕੌਮੀ ਸੇਵਾ 'ਚ ਖੱਟੀ ਹੈ। ਜਿਹੜਾ ਕੋਈ ਹੁਣ ਸੁਣ ਰਹੇ ਹਾਂ, ਸਾਡੀ ਅਕਲ ਤਾਂ ਇਹੀ ਕਹਿੰਦੀ ਆ, ਬੈਠੇ ਤੇ ਗੱਲਾਂ ਕਰੀ ਜਾਂਦੇ ਆ ਵੀ ਹੁਣ ਫਿਰ ਉਹ ਲਾਹਾ ਲੈ ਗਿਆ।
ਹਾਂਜੀ ਹਾਂਜੀ।
ਸੋ ਇਹ ਗੱਲਾਂ ਹੋਰ ਵਧਣਗੀਆਂ ਜੇਕਰ ਉਹ ਉਹਦੇ ਭਰਾ ਹਰਦੀਪ ਸਿੰਘ ਜੀ ਨੂੰ, ਜਿਹੜਾ ਕੱਲ੍ਹ ਦਾ ਇੱਥੇ ਹੀ ਹੈ, ਉਹਨੂੰ ਦੋ ਮਿੰਟ ਲਈ ਆਪਣੇ ਭਰਾ ਨਾਲ ਬੁਲਾ ਮਿਲਾ ਕੇ ਫਤਿਹ ਬੁਲਾ ਦੇਣ। ਉਹਦਾ ਭਰਾ ਕਹਿ ਦੂਗਾ ਵੀ ਠੀਕ ਆ, ਮੈਂ ਠੀਕ ਠਾਕ ਹਾਂ ਬਈ, ਜਿਵੇਂ ਪ੍ਰਸ਼ਾਸਨ ਅਨਅਫੀਸ਼ੀਅਲੀ ਕਹਿ ਰਿਹਾ।
ਠੀਕ ਹੈ ਜੀ।
ਤੇ ਜੇ ਉਹ ਠੀਕ ਠਾਕ ਹੈ, ਗੱਲ ਖਤਮ। ਸੋ ਸਾਡੀ ਇਹ ਮੰਗ ਤਾਂ ਨਹੀਂ, ਪਰ ਸਾਡੇ ਲੋਕਾਂ ਦੀ ਇਹ ਭਾਵਨਾ ਹੈ, ਜਿਹੜੀ ਸਿੱਖ ਸੰਗਤ ਇੱਥੇ ਆਈ ਹੈ ਉਹਨਾਂ ਦੀ ਭਾਵਨਾ ਹੈ ਕਿ ਸੰਦੀਪ ਸਿੰਘ ਠੀਕ ਠਾਕ ਹੈਗਾ, ਸਾਨੂੰ ਦੋ ਮਿੰਟ ਲਈ ਮਿਲਾ ਦਿਓ। ਜੇ ਨਹੀਂ ਮਿਲਾਉਂਦੇ ਫਿਰ ਇੱਕ ਸ਼ੰਕਾ ਵੱਧਦਾ।
ਠੀਕ ਹੈ ਜੀ।
ਸ਼ੰਕਾ ਕੀ ਵੱਧਦਾ ਹੈ ਕਿ ਉਹਨਾਂ ਨੇ ਆਪਣੇ ਬੰਦੇ ਤਾਂ ਹਸਪਤਾਲ ਦਾਖਲੀ ਕਰਕੇ ਤੇ ਉਹਨਾਂ ਦੀ ਮੈਡੀਕਲ ਮਦਦ ਕਰਨੀ ਸ਼ੁਰੂ ਕਰਤੀ, ਸਾਡੇ ਬੰਦੇ ਬਾਰੇ ਨਾ ਤਾਂ ਭਰਾ ਨੂੰ ਮਿਲਾਇਆ ਜਾ ਰਿਹਾ ਹੈ, ਪਤਾ ਨਹੀਂ ਉਹ ਜੇਰੇ ਇਲਾਜ ਵੀ ਹੈ ਕਿ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆ ਹੁਣ ਗੱਲ ਹੋਈ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ, ਉਹਨਾਂ ਨੇ ਕਿਹਾ ਭਾਈ ਤੁਸੀਂ ਉਹਨਾਂ ਨੂੰ ਅੰਦਰ ਕੱਪੜੇ ਤੇ ਦਸਤਾਰ ਇੱਕ ਸਨਮਾਨ ਦੇ ਤੌਰ ਤੇ ਭੇਜੋ।
ਠੀਕ ਹੈ ਜੀ।
ਉਹ ਅਸੀਂ ਹੁਣ ਮੰਗਾਏ ਨੇ ਤੇ ਨੌਜਵਾਨ ਲੈ ਕੇ ਆ ਰਹੇ ਨੇ। ਅਸੀਂ ਆਪਣੀ ਡਿਊਟੀ ਨਿਭਾਵਾਂਗੇ ਕਿ ਕੌਮ ਲਈ ਇਹ ਮਾਣ ਵਾਲੀ ਗੱਲ ਹੈ। ਅਸੀਂ ਉਹਨਾਂ ਨੂੰ ਪਾਰਟੀ ਵੱਲੋਂ ਮਾਨ ਸਾਹਿਬ ਦੇ ਸੁਨੇਹੇ ਮੁਤਾਬਕ, ਮੈਂ ਬੈਠਾ, ਕਸ਼ਮੀਰੀ ਸਾਹਿਬ ਬੈਠੇ ਨੇ, ਬਾਂਗੜਾ ਸਾਹਿਬ ਬੈਠੇ ਨੇ, ਭੁਪਿੰਦਰ ਸਿੰਘ ਬੈਠਾ, ਹਰਮੀਤ ਸਿੰਘ ਸੋਢੀ ਬੈਠਾ, ਆ ਆਪਣਾ ਚੀਮਾ ਸਾਹਿਬ ਬੈਠੇ ਨੇ, ਬਲਵਿੰਦਰ ਸਿੰਘ ਗਿੱਲ ਸਾਹਿਬ ਬੈਠੇ ਨੇ, ਸਰਬਜੀਤ ਸਿੰਘ ਆ ਬੈਠੇ ਨੇ ਪਿੱਛੇ ਘੜਾਮ ਸਾਹਿਬ, ਤੇ ਸਾਡੇ ਬਾਪੂ ਬੈਠਾ ਸਤਿਕਾਰਯੋਗ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਉਹ ਬੈਠਾ, ਤੇ ਇਹਦੀ ਆਸ਼ੀਰਵਾਦ ਹੈ ਸਾਨੂੰ। ਜੱਗੀ ਜੀ ਬੈਠੇ ਨੇ ਰਾਜਪੁਰੇ ਵਾਲੇ ਤੇ ਮਾਨਕਪੁਰ ਵਾਲੇ ਮੁੰਡਾ ਬਹਾਦਰ ਸਿੰਘ ਬੈਠਾ। ਇਹ ਸਾਰੇ ਇੱਕੋ ਹੀ ਮੰਗ ਹੈ ਵੀ ਚਲੋ ਸਿੱਖਾਂ ਨੇ ਆਪਣਾ ਸੁਭਾਅ ਨਹੀਂ ਛੱਡਿਆ, ਪਰ ਸਾਨੂੰ ਦੋ ਮਿੰਟ ਲਈ ਮਿਲਾ ਦੇਣ। ਇਹ ਪ੍ਰਸ਼ਾਸਨ ਲਈ ਵੀ ਠੀਕ ਹੈ, ਇਹ ਸਿੱਖਾਂ ਲਈ ਵੀ ਠੀਕ ਹੈ। ਬਸ ਇਹੀ ਬੇਨਤੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।